ਸਰਹੱਦੀ ਲੋਕ ਸੇਵਾ ਸਮਿਤੀ ਅੰਮ੍ਰਿਤਸਰ ਵੱਲੋਂ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ, ਰਾਜਗੁਰੂ, ਸੁਖਦੇਵ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਇੱਕ ਖੂਨਦਾਨ ਕੈਂਪ ਦਾ ਆਯੋਜਨ ਸ਼੍ਰੀ ਰਾਧਾ ਵੱਲਭ ਮੰਦਿਰ ਲੋਹਗੜ੍ਹ ਵਿਖੇ ਕੀਤਾ ਗਿਆ। ਇਸ ਮੌਕੇ ਭਾਰਤੀ ਜਨਤਾ ਪਾਰਟੀ ਦੇ ਕੌਮੀ ਜਨਰਲ ਸਕੱਤਰ ਤਰੁਣ ਚੁੱਘ, ਸ਼੍ਰੀ ਦੁਰਗਿਆਣਾ ਕਮੇਟੀ ਦੇ ਪ੍ਰਧਾਨ ਪ੍ਰੋਫੈਸਰ ਲਕਸ਼ਮੀਕਾਂਤਾ ਚਾਵਲਾ, ਡਾਕਟਰ ਰਾਮ ਚਾਵਲਾ, ਰਾਕੇਸ਼ ਸ਼ਰਮਾ, ਸਾਬਕਾ ਕੌਂਸਲਰ ਸਰਬਜੀਤ ਸਿੰਘ ਲਾਟੀ ਅਤੇ ਸੰਘ ਦੇ ਮਹਾਨਗਰ ਸੰਚਾਲਕ ਪ੍ਰਵੀਨ ਮਹਿਰਾ, ਸ਼੍ਰੀ ਰਾਧਾ ਵੱਲਭ ਮੰਦਿਰ ਦੇ ਪ੍ਰਧਾਨ ਜਗਦੀਸ਼ ਮਹਿਰਾ ਉਚੇਚੇ ਤੌਰ ਤੇ ਪੁੱਜੇ ਅਤੇ ਉਹਨਾਂ ਸਮਿਤੀ ਵੱਲੋਂ ਕੀਤੇ ਗਏ ਇਸ ਮਾਨਵਤਾ ਦੇ ਕਾਰਜ ਦੀ ਸ਼ਲਾਘਾ ਕੀਤੀ। ਪ੍ਰਬੰਧਕਾਂ ਵੱਲੋਂ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ। ਇਸ ਮੌਕੇ ਸਮਿਤੀ ਦੇ ਜ਼ਿਲ੍ਹਾ ਮਹਾਮੰਤਰੀ ਭਾਨੂ ਪ੍ਰਕਾਸ਼ ਘਈ ਨੇ ਜਾਣਕਾਰੀ ਦਿੰਦੇ ਦੱਸਿਆ ਕਿ ਦੇਸ਼ ਦੇ ਮਹਾਨ ਸਪੂਤਾਂ ਦੀ ਸ਼ਹਾਦਤ ਨੂੰ ਨਮਨ ਕਰਦਿਆਂ ਇਹ ਕੈਂਪ ਲਗਾਇਆ ਗਿਆ ਹੈ ਅਤੇ ਸਮਿਤੀ ਵੱਲੋਂ ਪੰਜਾਬ ਦੇ 9 ਜ਼ਿਲ੍ਹਿਆਂ ਵਿੱਚ ਵੱਖ-ਵੱਖ ਥਾਵਾਂ ਤੇ ਕੈਂਪ ਲਗਾ ਕੇ ਸ਼ਹੀਦਾਂ ਨੂੰ ਸ਼ਰਧਾਂਜਲੀ ਭੇਂਟ ਕੀਤੀ ਗਈ ਹੈ। ਇਸ ਮੌਕੇ ਸੁਮਿਤ ਸ਼ਰਮਾ, ਲਵਕੁਸ਼, ਰਾਜਿੰਦਰ ਸੇਠ, ਸ਼ਮੀ ਸ਼ਰਮਾ, ਜਸਪ੍ਰੀਤ ਸਿੰਘ, ਰਾਜੇਸ਼ ਸਿਧਾਨਾ, ਰਾਕੇਸ਼ ਧਵਨ ਅਤੇ ਰਮਨ ਸ਼ਰਮਾ ਸਮੇਤ ਸਾਰੇ ਮੈਂਬਰ ਮੌਜੂਦ ਸਨ। ਕੈਂਪ ਦੌਰਾਨ 100 ਤੋਂ ਵੱਧ ਖੂਨਦਾਨੀਆਂ ਨੇ ਖੂਨਦਾਨ ਕੀਤਾ।
ਇਸ ਤੋਂ ਜ਼ਿਆਦਾ ਸ਼ਹੀਦਾਂ ਦੇ ਦਿਨ ਤੇ ਭਾਰਤ ਮਾਤਾ ਨੂੰ, ਸ਼ਹੀਦਾਂ ਨੂੰ ਪ੍ਰਣਾਮ ਕਰਨ ਵਾਲਾ ਹੋਰ ਕੋਈ ਕੰਮ ਨਹੀਂ ਹੋ ਸਕਦਾ। ਦੇਸ਼ ਦੇ ਬੱਚਿਆਂ ਦਾ ਖੂਨ ਦੇਸ਼ ਦੇ ਲੋਕਾਂ ਦੇ ਕੰਮ ਆਏਗਾ। ਔਰ ਵੱਡੀ ਗੱਲ ਹੈ, ਰਕਤਦਾਨ ਐਸੀ ਚੀਜ਼ ਹੈ ਜੋ ਜਾਤੀ ਧਰਮ ਦੇਖ ਕੇ ਨਹੀਂ ਹੁੰਦਾ, ਕੋਈ ਸੰਪਰਦਾਇ ਦੇਖ ਕੇ ਨਹੀਂ, ਇਹ ਇਨਸਾਨ ਲਈ ਦਾਨ ਹੁੰਦਾ ਹੈ। ਤੇ ਅੱਜ ਭਗਤ ਸਿੰਘ, ਸੁਖਦੇਵ, ਰਾਜਗੁਰੂ ਦਾ ਬਲੀਦਾਨ ਦਿਨ ਹੈ, ਜਿਨ੍ਹਾਂ ਨੇ ਭਾਰਤ ਮਾਤਾ ਲਈ ਆਪਣਾ ਖੂਨ ਦਿੱਤਾ, ਤੇ ਸਰਹੱਦੀ ਲੋਕ ਸੇਵਾ ਸਮਿਤੀ ਭਾਰਤ ਮਾਤਾ ਦੇ ਬੱਚਿਆਂ ਦੀ ਸਿਹਤ ਲਈ ਖੂਨਦਾਨ ਕਰ ਰਹੀ ਹੈ।
ਪਹਿਲੀ ਗੱਲ ਤੇ ਸ਼ਹੀਦਾਂ ਨੂੰ ਜਿਹੜੀਆਂ ਕੌਮਾਂ ਯਾਦ ਰੱਖਦੀਆਂ ਨਾ, ਉਹ ਹੀ ਆਬਾਦ ਰਹਿੰਦੀਆਂ। ਬਹੁਤ ਚੰਗਾ ਲੱਗਾ। ਖਾਸ ਕਰ ਮੈਂ ਭਾਨੂ ਜੀ ਨੂੰ ਵਧਾਈ ਦੇਣਾ ਚਾਹੁੰਦਾ ਤੇ ਸੰਗਠਨ ਨੂੰ, ਜਿਨ੍ਹਾਂ ਨੇ ਇਹ ਤਰੱਦਦ ਕੀਤਾ। ਖਾਸ ਕਰ ਸਾਰੇ ਬੱਚੇ, ਕੋਈ ਅੱਜ ਕੱਲ੍ਹ ਹੈਗਾ ਫੋਟੋ ਰੱਖੀ, ਯਾਦ ਕਰ ਲਿਆ, ਉਹ ਵੀ ਬਹੁਤ ਹੈ, ਕਈ ਤੇ ਉਹ ਵੀ ਭੁੱਲ ਗਏ, ਪਰ ਸਾਰਿਆਂ ਨਾਲੋਂ ਵੱਡੀ ਖੁਸ਼ੀ ਦੀ ਗੱਲ ਆ ਕਿ ਜਿਹੜਾ ਨਾ ਖੂਨਦਾਨ ਕੈਂਪ ਲਾਇਆ।
ਜਿਹੜੀ ਲੋਕ ਸੇਵਾ ਸਮਿਤੀ ਸਾਰੀ ਸਾਡੀ ਸੁਸਾਇਟੀ ਹੈ, ਜਿਨ੍ਹਾਂ ਨੇ ਅੱਜ ਸ਼ਹੀਦ ਭਗਤ ਸਿੰਘ ਜੀ ਦੇ ਜਿਹੜਾ ਉਹਨਾਂ ਦਾ ਸ਼ਹੀਦੀ ਦਿਹਾੜੇ ਦੇ ਸਬੰਧ ਦੇ ਵਿੱਚ ਇਹ ਖੂਨਦਾਨ ਦਾ ਕੈਂਪ ਲਾਇਆ ਵਾ। ਇਹਨਾਂ ਨੇ ਨੌ ਜ਼ਿਲ੍ਹਿਆਂ 'ਚ ਕੈਂਪ ਲਾਇਆ। ਮੈਂ ਦਿਲੋਂ ਧੰਨਵਾਦ ਕਰਦਾ ਇਹਨਾਂ ਦਾ ਤੇ ਵਧਾਈ ਵੀ ਦੇਣਾ ਵਾ ਕਿ ਜਿਹੜਾ ਇਹ ਉਪਰਾਲਾ ਕਰ ਰਹੇ ਨੇ।
ਸਾਡੀ ਸਰਹੱਦੀ ਲੋਕ ਸੇਵਾ ਸਮਿਤੀ ਵੱਲੋਂ ਪੂਰੇ ਪੰਜਾਬ ਦੇ ਵਿੱਚ ਜੀ ਅੱਜ ਦੇ ਦਿਨ ਸਰਦਾਰ ਸ਼ਹੀਦ ਭਗਤ ਸਿੰਘ ਜੀ ਦੇ ਸ਼ਹੀਦੀ ਦਿਹਾੜੇ ਦੇ ਉੱਤੇ ਹੀ ਬਲੱਡ ਕੈਂਪ ਲਾਇਆ ਜੀ। ਇਹ ਨੌ ਜ਼ਿਲ੍ਹਿਆਂ ਵਿੱਚ ਲੱਗਾ ਤੇ ਸਾਡੇ ਹੁਣ ਤੱਕ 54 ਡੋਨੇਸ਼ਨ ਬਲੱਡ ਡੋਨੇਟ ਹੋ ਗਏ ਆ ਜੀ, ਤੇ ਸਾਡਾ 100 ਦਾ ਟਾਰਗੇਟ ਹੈ ਜੀ। ਪੂਰੇ ਪੰਜਾਬ 'ਚ ਅਸੀਂ 1000 ਬਲੱਡ ਡੋਨੇਸ਼ਨ ਕੈਂਪ ਦਾ ਸਾਡਾ ਟਾਰਗੇਟ ਹੈ ਜੀ, ਬਲੱਡ ਡੋਨੇਟ ਹੋਣ। ਨੌਜਵਾਨਾਂ ਨੂੰ ਨਸ਼ੇ ਤੋਂ ਦੂਰ ਰਹੋ, ਸਮਾਜ ਦਾ ਕੰਮ ਕਰੋ, ਸਮਾਜ ਦੇ ਭਲਾਈ ਵਾਸਤੇ ਤੇ ਆਪਣੇ ਦੇਸ਼ ਤੇ ਦੇਸ਼ ਦੀ ਸੁਰੱਖਿਆ ਵਾਸਤੇ ਹਮੇਸ਼ਾ ਖੜ੍ਹੇ ਰਹਿਣ। ਨਹੀਂ ਜੀ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ, ਇਹ ਸਿਰਫ ਗਲਤ ਅਫਵਾਹਾਂ ਨੇ। 24 ਘੰਟੇ ਦੇ ਵਿੱਚ ਬਲੱਡ ਤੁਹਾਡਾ ਸਰੀਰ ਦੇ ਵਿੱਚ ਪੂਰਾ ਹੋ ਜਾਂਦਾ। ਸਗੋਂ ਖੂਨ ਦੇਣ ਦੇ ਨਾਲ ਤੁਹਾਡਾ ਨਵਾਂ ਖੂਨ ਬਣਦਾ ਤਾਂ ਸਰੀਰ ਦੇ ਵਿੱਚ ਤੰਦਰੁਸਤੀ ਹੁੰਦੀ ਹੈ।
ਦੇਸ਼ ਦੀ ਆਜ਼ਾਦੀ ਦੀ ਲੜਾਈ ਵਿੱਚ ਆਪਣੀਆਂ ਜਾਨਾਂ ਦੀ ਕੁਰਬਾਨੀ ਦੇ ਕੇ ਇੱਕ ਵੱਡਾ ਯੋਗਦਾਨ ਪਾਉਣ ਵਾਲੇ ਦੇਸ਼ ਦੇ ਮਹਾਨ ਸਪੂਤ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ, ਰਾਜਗੁਰੂ ਤੇ ਸੁਖਦੇਵ ਨੂੰ ਸਰਹੱਦੀ ਲੋਕ ਸੇਵਾ ਸਮਿਤੀ ਵੱਲੋਂ ਅੱਜ ਇੱਕ ਬਲੱਡ ਡੋਨੇਸ਼ਨ ਕੈਂਪ ਲਗਾ ਕੇ ਸ਼ਰਧਾ ਸੁਮਨ ਭੇਂਟ ਕੀਤੇ ਗਏ ਅਤੇ ਇੱਕ ਸੁਨੇਹਾ ਦਿੱਤਾ ਗਿਆ ਕਿ ਖੂਨਦਾਨ ਇੱਕ ਮਹਾਨ ਦਾਨ ਹੈ ਔਰ ਇਹ ਦਾਨ ਕਰਕੇ ਜ਼ਰੂਰਤਮੰਦ ਇਨਸਾਨਾਂ ਦੀਆਂ ਜ਼ਿੰਦਗੀਆਂ ਬਚਾਓ। Fastway ਨਿਊਜ਼ ਲਈ ਅੰਮ੍ਰਿਤਸਰ ਤੋਂ ਅਜੇ ਕੁਮਾਰ ਦੀ ਰਿਪੋਰਟ।